ਤੌਬਾ ਤੌਬਾ ਤੌਬਾ। ਜੀ ਹਾਂ, ਗੀਤਾਂ ਦੀ ਮਸ਼ੀਨ ਕਹੇ ਜਾਣ ਵਾਲੇ Karan Aujla ਦੇ ਹਿੱਟ ਗੀਤ ਤੌਬਾ ਤੌਬਾ ਦੀ ਤਾਂ ਹਰ ਥਾਂ ਚਰਚਾ ਹੈ ਹੀ, ਪਰ ਫਿਲਹਾਲ ਤਾਂ Karan Aujla ਦੇ ਇਸ Accident ਨੂੰ ਦੇਖ ਕੇ ਹਰ ਕੋਈ ਤੌਬਾ ਤੌਬਾ ਕਰ ਰਿਹਾ ਹੈ। ਜੀ ਹਾਂ, ਹਾਲ ਹੀ ਵਿੱਚ ਗਾਇਕ Karan Aujla ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਗਾਇਕ ਆਪਣੇ ਨਵੇਂ ਗੀਤ ਦੇ ਵੀਡੀਓ ਸ਼ੂਟ ਦੌਰਾਨ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ, ਪਰ ਸਮਾਂ ਰਹਿੰਦੇ ਬਚਾਅ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗਾਇਕੀ ਦੇ ਨਾਲ ਨਾਲ Karan Aujla ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹਨ। ਹਾਲ ਹੀ ਵਿੱਚ Karan Aujla ਨੇ ਆਪਣੇ ਨਾਲ ਹੋਏ ਹਾਦਸੇ ਬਾਰੇ ਫੈਨਸ ਨਾਲ ਜਾਣਕਾਰੀ ਸਾਂਝੀ ਕੀਤੀ। Karan Aujla ਨੇ ਆਪਣੇ ਸੋਸ਼ਲ ਅਕਾਊਂਟ ਤੇ ਵੀਡੀਓ ਸਾਂਝੀ ਕਰਦਿਆਂ ਫੈਨਸ ਨੂੰ ਦੱਸਿਆ ਕਿ ਉਹਨਾਂ ਨਾਲ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਉਹ ਆਪਣੇ ਆਉਣ ਵਾਲੇ ਨਵੇਂ ਗੀਤ ਦੀ ਵੀਡੀਓ ਸ਼ੂਟ ਕਰ ਰਹੇ ਸਨ। ਗਾਇਕ ਵੱਲੋਂ ਸ਼ੇਅਰ ਕੀਤੇ ਗਏ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਾਇਕ ਇੱਕ ਰੇਸਿੰਗ ਸਪੋਰਟ ਕਾਰ ਵਿੱਚ ਬੈਠੇ ਹਨ। ਸ਼ੂਟਿੰਗ ਦੇ ਵਿਚਾਲੇ ਜਦੋਂ ਉਹ ਕਾਰ ਚਲਾ ਰਹੇ ਹੁੰਦੇ ਹਨ ਤਾਂ ਅੱਗੇ ਅਚਾਨਕ ਪਥਰੀਲੇ ਰਾਹ ਉੱਤੇ ਪਹੁੰਚ ਕੇ ਗਾਇਕ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ। ਇਸ ਦੌਰਾਨ ਸਟੰਟ ਟੀਮ ਭੱਜ ਕੇ ਗਾਇਕ ਦੀ ਗੱਡੀ ਕੋਲ ਪਹੁੰਚੀ ਤੇ ਉਹਨਾਂ ਨੂੰ ਬਚਾ ਲਿਆ ਗਿਆ। ਇਸ ਵੀਡੀਓ ਦੇ ਨਾਲ Karan Aujla ਨੇ ਦੱਸਿਆ ਕਿ ਉਹਨਾਂ ਦੀ ਗੱਡੀ ਇੰਨੀ ਬੁਰੀ ਤਰ੍ਹਾਂ ਨਾਲ ਬੇਕਾਬੂ ਹੋ ਗਈ ਸੀ ਕਿ ਉਹਨਾਂ ਦੀ ਗਰਦਨ ਲਗਭਗ ਟੁੱਟ ਜਾਣੀ ਸੀ, ਪਰ ਇਹ ਉਹਨਾਂ ਦੀ ਖੁਸ਼ਕਿਸਮਤੀ ਹੈ ਤੇ ਰੱਬ ਦੀ ਮਿਹਰ ਹੈ ਕਿ ਉਹ ਬਚ ਗਏ। ਦੱਸ ਦਈਏ ਕਿ ਵੀਡੀਓ ਦੇਖ ਕੇ ਫੈਨਸ ਥੋੜੇ ਘਬਰਾ ਜ਼ਰੂਰ ਗਏ ਹਨ। ਫੈਨਸ ਕਮੈਂਟ ਕਰਕੇ ਗਾਇਕ ਤੋਂ ਉਹਨਾਂ ਦਾ ਹਾਲ ਪੁੱਛ ਰਹੇ ਹਨ ਤੇ ਸਰਬੱਤ ਦੇ ਭਲੇ ਲਈ ਅਰਦਾਸ ਵੀ ਕਰਦੇ ਨਜ਼ਰ ਆਏ। ਵੈਲ, ਤੁਹਾਨੂੰ ਦੱਸ ਦਈਏ ਕਿ Karan Aujla ਆਪਣੇ ਗੀਤਾਂ ਰਾਹੀਂ ਤਾਂ ਸਭ ਦੇ ਦਿਲਾਂ ਤੇ ਰਾਜ ਕਰਦੇ ਹੀ ਨੇ। ਇਸ ਦੇ ਨਾਲ ਹੀ ਕਰਨ ਨੂੰ ਅਕਸਰ Social Service ਕਰਦੇ ਵੀ ਦੇਖਿਆ ਜਾਂਦਾ ਹੈ। ਕਰਨ ਅਕਸਰ ਲੋਕਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਨੇ। ਹਾਲ ਹੀ ਵਿੱਚ Karan Aujla ਵੱਲੋਂ ਕੀਤੇ ਗਏ ਇੱਕ ਉਪਰਾਲੇ ਦੀ ਲੋਕਾਂ ਵੱਲੋਂ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ। ਦਰਅਸਲ Karan Aujla ਨੇ ਖੰਨਾ ਦੇ ਮਸ਼ਹੂਰ ਪੈਰਾ ਐਥਲੀਟ ਤੇ ਕਰਾਟੇ ਖਿਡਾਰੀ ਤਰੁਣ ਸ਼ਰਮਾ ਦੀ ਆਰਥਿਕ ਪੱਖੋਂ ਮਦਦ ਕੀਤੀ ਹੈ, ਜਿਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਦਰਅਸਲ ਐਥਲੀਟ ਤੇ ਕਰਾਟੇ ਖਿਡਾਰੀ ਤਰੁਣ ਸ਼ਰਮਾ ਨੇ ਇੱਕ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ ਕਿ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਕਿ ਉਹ ਸਰਕਾਰ ਜਿਹੜੀ ਕਹਿੰਦੀ ਅਸੀਂ ਰੋਜ਼ਗਾਰ ਦੇਵਾਂਗੇ, ਅੱਜ ਉਹੀ ਸਰਕਾਰ ਨੇ ਮੇਰੇ ਨਾਲ ਫੇਰ ਇੱਕ ਵਾਰ ਧੱਕਾ ਕਰਿਆ ਵੀਰਿਓ। ਕੁਝ ਦਿਨ ਪਹਿਲਾਂ ਕੋਚਾਂ ਤੇ ਸੁਪਰਵਾਈਜ਼ਰ ਦੀਆਂ ਪੋਸਟ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਸਿਲੈਕਸ਼ਨ ਹੋਇਆ ਇੰਟਰਵਿਊ ਦੇ ਲਈ, ਤੇ ਉਹ ਲਿਸਟ ਮੇਰੇ ਕੋਲ ਪਈ ਆ, ਉਹਦੇ ਵਿੱਚ 7ਵੇਂ ਨੰਬਰ 'ਤੇ ਮੇਰਾ ਨਾਮ ਸੀਗਾ ਤਰੁਣ ਸ਼ਰਮਾ। ਤੇ ਹੁਣ ਇਹਨਾਂ ਨੇ ਇੱਕ ਹੋਰ ਲਿਸਟ ਜਾਰੀ ਕਰੀ ਹੈ ਜਿਹਦੇ ਵਿੱਚ ਮੇਰਾ ਨਾਮ ਹੀ ਨਹੀਂ ਹੈ।
ਇਸ ਵੀਡੀਓ ਤੋਂ ਬਾਅਦ Karan Aujla ਨੇ ਇਸ ਮਸ਼ਹੂਰ ਪੈਰਾ ਐਥਲੀਟ ਤੇ ਕਰਾਟੇ ਖਿਡਾਰੀ ਦੀ ਮਦਦ ਕੀਤੀ, ਜਿਸ ਤੋਂ ਬਾਅਦ ਤਰੁਣ ਸ਼ਰਮਾ ਨੇ ਇੱਕ ਵੀਡੀਓ ਸ਼ੇਅਰ ਕਰਕੇ ਦੱਸਿਆ ਕਿ Karan Aujla ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਹੈ। ਇਸ ਵੀਡੀਓ 'ਚ ਖਿਡਾਰੀ ਤਰੁਣ ਸ਼ਰਮਾ ਦੱਸ ਰਹੇ ਨੇ ਕਿ Karan Aujla ਨੇ ਉਹਨਾਂ ਦੇ ਸਿਰ ਤੇ ਚੜ੍ਹੇ 9 ਲੱਖ ਦੇ ਕਰਜ਼ ਨੂੰ ਉਤਾਰਿਆ ਹੈ।
ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ। ਕੁਝ ਹੱਦ ਤੱਕ NRI ਭਰਾਵਾਂ ਨੇ ਮੇਰੀ ਮਦਦ ਕਰੀ ਤੇ ਉਹ ਕੱਟ ਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ, 8,70,000। ਤੇ ਉਹ ਸਾਰੀ ਅਮਾਉਂਟ Karan Aujla ਬਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ। ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ NRI ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਸਿਰ 'ਤੇ ਜਿਹੜੀ ਛੱਤ ਸੀ।
ਵੈਲ, ਮਸ਼ਹੂਰ ਪੰਜਾਬੀ ਗਾਇਕ Karan Aujla ਅਕਸਰ ਆਪਣੇ ਗੀਤਾਂ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੇ ਹਨ। Karan Aujla ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ ਹਨ। ਗਾਇਕ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਈ ਹਿੱਟ ਗੀਤ ਦਿੱਤੇ ਹਨ। ਵੈਲ, Karan Aujla ਇਨ੍ਹੀਂ ਦਿਨੀਂ ਆਪਣੇ ਗੀਤ ਤੌਬਾ ਤੌਬਾ ਦੇ ਕਾਰਨ ਖੂਬ ਚਰਚਾ 'ਚ ਬਣੇ ਹੋਏ ਨੇ। ਉਹਨਾਂ ਦੇ ਇਸ ਗੀਤ ਨੇ ਹਰ ਪਾਸੇ ਧਮਾਲ ਪਾਈ ਹੋਈ ਹੈ। ਪਰ ਫਿਲਹਾਲ ਤਾਂ Karan Aujla ਵੱਲੋਂ ਸ਼ੇਅਰ ਕੀਤੇ ਆਪਣੇ ਇਸ ਲੇਟੈਸਟ ਵੀਡੀਓ ਦੇ ਕਾਰਨ ਉਹਨਾਂ ਦੇ ਚਾਹਣ ਵਾਲੇ ਜ਼ਰੂਰ ਘਬਰਾ ਗਏ ਹਨ। ਹਾਲਾਂਕਿ Karan Aujla ਇਸ ਹਾਦਸੇ ਵਿੱਚ ਬਾਲ-ਬਾਲ ਬਚ ਗਏ ਨੇ। Well, we wish very speedy recovery for Karan Aujla. ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।